ਹਾਂਜੀ ਸੰਗਤ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਚਾਰ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਇਸ ਵਕਤ ਆਪਾਂ ਅਟਾਰੀ ਬਾਰਡਰ ਤੇ ਖੜੇ ਹਾਂ ਜੀ। ਜਿਹੜਾ ਸਮਾਂ ਸਵੇਰ ਦਾ ਛੇ ਵੱਜ ਕੇ ਸਵਾ ਕੁ ਛੇ ਹੋ ਗਏ ਲਗਭਗ। ਇੱਥੇ ਰਸ ਬਹੁਤ ਜ਼ਿਆਦਾ ਬਾਈ, ਤੁਸੀਂ ਤੁਹਾਨੂੰ ਦਿਖਾਉਣੇ ਸਾਰੇ। ਤਕਰੀਬਨ ਇੱਥੇ ਬਾਬਾ ਤਿੰਨ ਵਜੇ ਆ ਕੇ ਬਹਿ ਕੇ ਬੈਠ ਕੇ ਸੀ, ਮੂਹਰੇ ਬੈਠਾ ਹੋਇਆ, ਆਪਾਂ ਤੁਹਾਨੂੰ ਦਿਖਾਉਣੇ ਆ। ਇਕੱਠ ਦੇਖੋ ਜੀ, ਸੰਗਤ ਦਾ ਰਸ ਬਹੁਤ ਜ਼ਿਆਦਾ ਆ। ਮੇਰੇ ਪਿੰਡ ਦੇ। ਹੋਰ ਅੰਕਲ ਜੀ ਕਿਵੇਂ ਹੋ, ਕੀ ਕਹਿਣਾ ਚਾਹੋਗੇ ਜੀ ਤੁਸੀਂ? ਜਿਵੇਂ ਨਨਕਾਣਾ ਸਾਹਿਬ ਜਾ ਰਹੇ ਹਾਂ ਆਪਾਂ।
ਨਨਕਾਣਾ ਸਾਹਿਬ ਜਾ ਰਹੇ ਹਾਂ ਪ੍ਰਮਾਤਮਾ ਦੀ ਕਿਰਪਾ ਨਾਲ ਜੀ।
ਹਾਂਜੀ।
ਬਾਬੇ ਨਾਨਕ ਦੇ ਦਰਸ਼ਨ ਕਰਕੇ ਆਵਾਂਗੇ।
ਠੀਕ ਹੈ, ਜਿਹੜੇ ਆਪਾਂ ਅਰਦਾਸ ਦੇ ਵਿੱਚ ਕਰਦੇ ਹਾਂ ਨਾ ਪਿਛਲੇ ਹੋਏ ਗੁਰਧਾਮਾਂ ਦੇ ਦਰਸ਼ਨ ਸਾਰੇ।
ਧਾਮਾਂ ਦੇ ਦਰਸ਼ਨ ਹੋਣ।
ਹਾਂਜੀ ਹਾਂਜੀ।
ਤੇ ਨਨਕਾਣਾ ਸਾਹਿਬ ਦੇ ਹੋਰ ਗੁਰਧਾਮਾਂ ਦੇ ਦਰਸ਼ਨ ਹੋਣ
ਜੀ।
ਇਹ ਆਪਾਂ ਅਰਦਾਸ ਰੋਜ਼ ਮੰਗਦੇ ਹਾਂ।
ਹਾਂਜੀ, ਉਹ ਅੱਜ ਆਪਣੀ ਅਰਦਾਸ ਪੂਰੀ ਹੋਣ ਜਾ ਰਹੀ ਆ।
ਅਰਦਾਸ ਜਿਹੜੀ ਕਰਦੇ ਹੋ ਪੂਰੀ ਹੋਈ ਹੈ ਅੱਜ।
ਹਾਂਜੀ ਹਾਂਜੀ। ਆ ਮੇਰੇ ਪਿੰਡ ਦੀ ਸੰਗਤ ਬੈਠੀ ਇੱਧਰ ਜੀ। ਆ ਤਾਇਆ ਜੀ ਹੋਰੀ ਬੈਠੇ ਨੇ ਮੇਰੇ, ਸਾਰੇ ਤਾਇਆ ਜੀ ਨੇ ਹੈਗੇ। ਬਾਕੀ ਤੁਹਾਨੂੰ ਸਮਾਚਾਰ ਆਪਾਂ ਦਿਖਾਉਣੇ ਅੱਗੇ ਜਾ ਕੇ ਜੀ, ਆ ਜਾਓ। ਤੁਸੀਂ ਲਾਈਨ ਦੇਖ ਸਕਦੇ ਹੋ ਜੀ, ਬਹੁਤ ਵੱਡੀ ਲਾਈਨ ਲੱਗੀ ਹੋਈ ਹੈ ਨਾ, ਕਿਉਂਕਿ ਸੰਗਤ ਜਲਦੀ ਆਉਣ ਲੱਗ ਜਾਂਦੀ ਹੈ, ਅੱਗੇ ਚਲੋ ਆਪਾਂ ਜਲਦੀ ਨੰਬਰ ਲੱਗ ਜਾਏਗਾ। ਤੇ ਦੇਖੋ ਐਂਟਰੀ ਕਿੰਨੇ ਵਜੇ ਕਰਦੇ ਨੇ ਇਹ। ਇੱਥੇ ਪਾਰਕਿੰਗ ਵੀ ਹੈ ਬਾਈ ਜੀ ਗੱਡੀ ਦਾ, ਇੱਥੇ ਇੱਕ ਦਿਨ ਦਾ ਸੌ ਰੁਪਏ ਲੈਂਦੇ ਨੇ, ਪਤਾ ਕੀਤਾ ਸੀਗਾ। ਜੇ ਕੋਈ ਬੰਦਾ ਸਿੱਧੇ ਹੀ ਆਪਣੇ ਵਹੀਕਲ ਤੇ ਆਉਂਦਾ ਹਨਾ ਪਿੰਡੋਂ, ਵੀ ਚਲੋ ਮੈਂ ਸਿੱਧਾ ਸਵੇਰੇ ਆਣਾ, ਤੇ ਸੌ ਰੁਪਏ ਲੱਗਦਾ ਇੱਕ ਦਿਨ ਦਾ। ਫੁੱਲ ਪਾਰਕਿੰਗ ਦੀ ਜ਼ਿੰਮੇਵਾਰੀ ਇਹਨਾਂ ਦੀ, ਤੁਸੀਂ ਦੇਖ ਸਕਦੇ ਹੋ ਇੱਥੇ ਸੌ ਰੁਪਏ ਦੇ ਕੇ ਇੱਕ ਦਿਨ ਦਾ। ਜੇ ਮੰਨ ਲਓ ਆਪਾਂ ਦਸ ਦਿਨ ਰੁਕਣਾ ਤਾਂ ਹਜ਼ਾਰ ਰੁਪਇਆ ਹੋ ਗਿਆ। ਤੇ ਇੱਥੇ ਇੱਕ ਬਾਬਾ ਜੀ ਬੈਠੇ ਆ, ਤੁਹਾਨੂੰ ਮਿਲਾਉਣੇ ਆਪਾਂ। ਆਓ ਜੀ। ਲਓ ਜੀ, ਆਹ ਬਾਬਾ ਜੀ ਨੇ ਇਹ ਸਵੇਰੇ ਕਹਿੰਦੇ ਤਿੰਨ ਵਜੇ ਆ ਕੇ ਬਹਿ ਗਏ ਸੀਗੇ। ਇੱਥੋਂ ਲਾਹੌਰ ਜੀ ਤੇਈ ਕਿਲੋਮੀਟਰ ਰਹਿ ਗਿਆ ਤੇ ਜਿਹੜਾ ਬਾਰਡਰ ਆਪਣਾ ਇੱਕ ਕਿਲੋਮੀਟਰ ਸਰਹੱਦ ਆ ਜਿਹੜੀ ਜਿਹੜੀ ਜ਼ੀਰੋ ਲਾਈਨ ਆ। ਤੇ ਸਿਕਿਉਰਿਟੀ ਖੜੀ ਆ ਸਾਰੀ ਹਨਾ, ਆਰਮੀ ਖੜੀ ਆ ਇੱਧਰ ਆਪਣੀ, ਬੀ ਐਸ ਐਫ ਖੜੀ ਆ। ਤੋ ਇਸ ਵਕਤ ਆਪਣੀ ਸਾਰੀ ਇਮੀਗ੍ਰੇਸ਼ਨ ਦੀ ਜਿਹੜੀ ਐਂਟਰੀ ਸੀ ਹੋ ਗਈ ਸਾਰੀ, ਕਈ ਜਗ੍ਹਾ ਤੇ ਚੈਕਿੰਗ ਹੁੰਦੀ ਹੈ ਬਾਈ, ਤੇ ਰਸਤੇ ਲੰਗਰ ਵੀ ਆ ਨਾ, ਲੰਗਰ ਛਕ ਕੇ ਆਪਦਾ ਜਾਓ। ਤੇ ਇਸ ਤੋਂ ਬਾਅਦ ਹੁਣ ਅਸੀਂ ਬੱਸ ਦੇ ਵਿੱਚ ਬਹਿ ਗਏ ਤੇ ਜਿਹੜਾ ਆਪਣੀ ਜ਼ੀਰੋ ਲਾਈਨ ਆ ਬਾਰਡਰ ਦੇ ਉੱਪਰ ਜਾ ਰਿਹਾ ਬੱਸ, ਸਾਰੀ ਸੰਗਤ ਆ ਨਾਲ ਸਾਰੇ ਬੈਠੇ ਨੇ। ਬੱਸ ਫੁੱਲ ਭਰ ਗਈ ਬਾਈ।
ਚੌਵੀ ਘੰਟੇ ਕਿੱਥੇ ਖਾ ਹੁੰਦਾ?
ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਬਾਰਡਰ ਵੱਲ ਜੀ। ਲਓ ਜੀ, ਇਸ ਬਿਲਕੁਲ ਆਪਾਂ ਆ ਗਏ ਬਾਰਡਰ ਦੇ ਉੱਪਰ ਆ ਗਏ। ਤੁਸੀਂ ਦੇਖ ਸਕਦੇ ਹੋ ਬਾਰਡਰ ਸਾਹਮਣੇ ਨਜ਼ਦੀਕ ਆ। ਇੱਥੇ ਪਰੇਡ ਵਗੈਰਾ ਹੁੰਦੀ ਹੈ ਬਾਈ ਆਪਣੀ, ਜਿਹੜੇ ਹੁੰਦੇ ਹਨ ਡੇਲੀ ਪਰੇਡ ਵਾਲੇ ਬੰਦੇ ਸਾਰੇ ਇੱਥੇ। ਇੱਧਰ ਆਪਣਾ ਪੰਜਾਬ ਆ ਗਿਆ, ਇੰਡੀਆ ਕਹਿ ਲਓ, ਵੈਸੇ ਆਪਾਂ ਤਾਂ ਪੰਜਾਬ ਹੀ ਕਵਾਂਗੇ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਕੁਲ। ਦੇਖੋ ਜੀ, ਸਾਰੇ ਆਪਣੇ ਬੰਦੇ ਖੜੇ ਇੱਧਰ ਇਕੱਠੇ ਹੋਏ। ਕਿਉਂ ਜੀ, ਠੀਕ ਆ? ਵਧੀਆ ਆ ਰਿਹਾ ਨਜ਼ਾਰਾ ਆ ਰਿਹਾ ਪੂਰਾ? ਵਾਹ, ਠੀਕ ਹੈ।
ਬਾਬੇ ਨਾਨਕ ਦੇ।
ਲੋ ਜੀ, ਬਿਲਕੁਲ ਨਜ਼ਦੀਕ ਆ ਗਏ ਆਪਾਂ ਬਾਰਡਰ ਲਾਈਨ ਦੇ। ਬਾਹਲੀ ਉਤਸ਼ਾਹ ਹੋਇਆ ਪਿਆ ਨਾ ਬਾਈ ਸਾਰੇ ਜਣਿਆਂ ਨੂੰ, ਉਤਸ਼ਾਹ ਬਹੁਤ ਹੋ ਰਿਹਾ। ਮੈਂ ਬਹੁਤ ਟਾਈਮ ਬਾਅਦ ਆ ਰਿਹਾ, ਸੋ ਸਾਰੇ ਤਰਾਸੇ ਪਏ ਨੇ, ਜਿਵੇਂ ਨੈਣ ਤਰਾਸੇ ਪਏ ਨੇ। ਲਓ ਜੀ, ਇੱਥੇ ਆਪਣੀ ਇੱਕ ਵਾਰ ਲਾਸਟ ਚੈਕਿੰਗ ਹੋ ਰਹੀ ਹੈ। ਲਓ ਜੀ, ਪਹੁੰਚ ਗਏ ਇੱਧਰ ਬਿਲਕੁਲ ਪਾਕਿਸਤਾਨ ਦੇ ਵਿੱਚ। ਲਓ ਜੀ।
ਨਾਮ ਸਿੰਘ ਜੀ।
ਜੀ ਸਰ। ਲਓ ਜੀ, ਆਪਣੀ ਐਂਟਰੀ ਪਾਕਿਸਤਾਨ 'ਚ ਹੋ ਗਈ। ਬਹੁਤ ਖੁਸ਼ੀ ਹੈ ਬਈ ਯਾਰ, ਹਨਾ? ਵਾਲੇ ਛੋਟੇ ਹੁੰਦੇ ਸੁਣਦੇ ਸੀ ਆਪਾਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਪਾਕਿਸਤਾਨ ਜਾਣਾ, ਹਨਾ, ਵੀ ਵੀਜ਼ਾ ਮਿਲ ਜੇ। ਅੱਜ ਉਹ ਪ੍ਰਮਾਤਮਾ ਆਪਣੀ ਰੀਝ ਪੂਰੀ ਕਰ ਦਿੱਤੀ ਆ। ਤੇ ਬਾਕੀ ਤੁਹਾਨੂੰ ਸਮਾਚਾਰ ਦੱਸਦੇ ਹਾਂ। ਤੇ ਇਸ ਵਕਤ ਨੌ ਵੱਜ ਕੇ ਪੰਜਾਹ ਮਿੰਟ ਤੇ ਆਪਣੀ ਐਂਟਰੀ ਹੋ ਗਈ ਤੇ ਸਾਢੇ ਸੱਤ ਵਜੇ ਜਿਹੜੀ ਆਪਣੀ ਸਟਾਰਟਿੰਗ ਹੋਣ ਲੱਗ ਗਈ ਸੀ, ਐਂਟਰੀ ਹੋਣ ਲੱਗ ਗਈ ਸੀ, ਜਿੱਥੋਂ ਮਤਲਬ ਕਿ ਸਟਾਰਟਿੰਗ ਤੋਂ ਆਪਣੀ ਹੁੰਦੀ ਹੈ। ਉਸ ਤੋਂ ਬਾਅਦ ਹੁਣ ਅਸੀਂ ਜਿਹੜੀ ਆਪਣੀ ਜ਼ੀਰੋ ਲਾਈਨ ਆ ਕ੍ਰਾਸ ਕਰਕੇ ਨੌ ਵੱਜ ਕੇ ਪੰਜਾਹ ਮਿੰਟਾਂ ਦੇ ਇਹ ਫੇਰ ਚੈਕਿੰਗ ਹੁੰਦੀ ਹੈ ਜੀ, ਹਨਾ, ਸਾਰੀ। ਇਹ ਤੁਹਾਨੂੰ ਦਿਖਾਉਣੇ ਆ, ਆਓ ਜੀ। ਇੱਧਰ ਸਾਰੇ ਪਾਕਿਸਤਾਨ ਦੇ ਆ ਗਏ ਹਨਾ, ਟਰੋਲੀਆਂ ਵਗੈਰਾ ਲਈ ਫਿਰਦੇ ਸਾਰੀ। ਇੱਥੇ ਮੈਡੀਸਨ ਵੀ ਮਿਲਦੀ ਹੈ ਸਰ, ਇੱਥੇ ਮੈਡੀਸਨ ਮਿਲਦੀ ਹੈ ਜੇ ਕਿਸੇ ਨੇ ਕੋਈ ਲਾਈਨ ਕਰਨੀ ਹੁੰਦੀ ਹੈ। ਕਈ ਵਾਰ ਕੋਈ ਬੰਦੇ ਦੀ ਨਾ ਤਬੀਅਤ ਖਰਾਬ ਹੋ ਜਾਂਦੀ ਹੈ। ਇੱਧਰੋਂ ਆਪਣੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬ ਦੇ ਆਪਣੇ ਖੇਤ ਆ ਗਏ, ਚੜ੍ਹਦੇ ਪੰਜਾਬ ਦੇ, ਜਿੱਥੇ ਹੁਣ ਕਣਕ ਬੀਜ ਰਹੇ ਨੇ ਹਨਾ, ਝੋਨੇ ਦੀ ਕਟਾਈ ਹੋ ਰਹੀ ਹੈ ਤੇ ਉਹ ਟਰੈਕਟਰ ਫਿਰਦਾ ਦੂਰ। ਲਓ ਜੀ, ਇੱਧਰ ਲਿਖਿਆ ਪਿਆ ਜੀ ਆਇਆਂ, ਵੱਡਾ ਬੋਰਡ ਲੱਗਿਆ ਪਿਆ। ਇੱਧਰ ਸਰਦਾਰ ਭਾਈ ਮੁੱਛਾਂ ਵਾਲੇ ਖੜੇ ਏਡੇ ਵੱਡੇ। ਆਹ ਬੋਰਡ ਤੁਹਾਨੂੰ ਦਿਖਾਉਣੇ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਪਾਕਿਸਤਾਨ ਆਉਣ ਵਾਲੇ ਸਮੂਹ ਸਿੱਖ ਸੰਗਤਾਂ ਨੂੰ ਜੀ ਆਇਆਂ ਨੂੰ, welcome. ਤੁਸੀਂ ਦੇਖ ਸਕਦੇ ਹੋ ਅੰਦਰ ਨਾਂ ਲਿਖੇ ਹੋਏ ਨੇ ਇਹਨਾਂ ਦੇ ਹਨਾ। ਇਹ ਆਪਣੇ ਬੰਦੇ ਆ ਰਹੇ ਨੇ, ਪਿੱਛੇ ਰਹਿ ਗਏ ਸੀ, ਉਹ ਆ ਗਏ। ਆਜੋ ਜੀ, ਆਜੋ ਵੀਰਾਂ। ਕਿਉਂ ਹੋ ਯਾਰ, ਹਵਾ ਤਾਂ ਉਹੀ ਆ ਨਾ ਸਾਰੀ।
ਯਾਰ
ਬਿਲਕੁਲ ਬਿਲਕੁਲ।
ਲੱਗੀਆਂ ਨੇ ਕੱਲੀਆਂ।
ਹਾਂਜੀ ਹਾਂ, ਇੱਧਰ ਖੇਤੀ ਹੋ ਰਹੀ ਹੈ ਬਾਈ, ਦੇਖੋ ਇੱਧਰ ਝੋਨੇ ਦੀ ਕਟਾਈ ਹੋ ਗਈ, ਖੇਤੀ ਚੱਲ ਰਹੀ ਹੈ, ਹੁਣ ਕਣਕ ਦੀ ਬਿਜਾਈ ਹੋ ਰਹੀ ਹੈ, ਉਹ ਮੋਟਰ ਲੱਗੀ ਪਈ ਆ।
ਬਾਬੇ ਨਾਨਕ ਦਾ, ਬਾਬੇ ਨਾਨਕ ਦਾ ਬਾਈ। ਆ ਆ ਗਈ ਉਹ ਨਦੀ ਅੱਗੇ।
ਹਾਂਜੀ ਹਾਂ
ਆ ਨਦੀ ਚ ਧਾਰ ਆਪਣੀ।
ਬਈ, ਆ ਤੁਸੀਂ ਉੱਪਰ ਜਾਨਵਰ ਦੇਖ ਸਕਦੇ ਹੋ, ਇਹਨਾਂ ਦਾ ਕੋਈ ਬਈ ਤਾਰ ਨਹੀਂ ਹਨਾ, ਬਿਲਕੁਲ ਇਦਾਂ ਹੀ ਚਾਹੀਦਾ ਆਪਾਂ ਨੂੰ ਵੀ ਯਾਰ ਕਿ ਬੰਦਾ ਕਿੱਥੇ ਮਰਜ਼ੀ ਆਵੇ ਜਾਵੇ ਜਾਨਵਰਾਂ ਵਿੱਚ।
ਲਓ ਜੀ, ਆਪਣੀ ਐਂਟਰੀ ਹੋ ਰਹੀ ਹੈ ਇਸ ਵਕਤ। ਇੱਥੇ ਪਾਕਿਸਤਾਨ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਬਹੁਤ ਸੋਹਣਾ, ਕੁਰਸੀਆਂ ਲੱਗੀਆਂ ਹੋਈਆਂ ਨੇ ਸਾਰੀਆਂ। ਸਤਿ ਸ਼੍ਰੀ ਅਕਾਲ ਜੀ, ਵਧੀਆ ਸੁਣਾਓ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ ਸਰ। ਦੇਖੋ ਵੀਰੇ, ਇੰਨਾ ਪਿਆਰ ਮਿਲ ਰਿਹਾ ਹਨਾ, ਬਹੁਤ ਜ਼ਿਆਦਾ ਪੰਜਾਬੀ ਚ, ਇੱਧਰ ਵੀ ਪੰਜਾਬੀ ਬੋਲਦੇ ਨੇ ਸਾਰੇ। ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ ਸਰ। ਦੇਖੋ ਜੀ, ਬਹੁਤ ਸੋਹਣਾ ਟ੍ਰੀਟਮੈਂਟ ਕੀਤਾ ਜਾ ਰਿਹਾ। ਇੱਧਰ ਕੈਂਪ ਰੱਖਿਆ ਹੋਇਆ ਸਾਰਾ ਸਮਾਨ, ਜਿਵੇਂ ਆਪਣੇ ਮੈਡੀਸਨ ਵਗੈਰਾ ਲੈਣੀ ਹੈ ਕੋਈ ਵੀ, ਕਰੰਸੀ ਚੇਂਜ ਵੀ ਇੱਥੇ ਆਪਾਂ ਕਰੰਸੀ ਚੇਂਜ ਕਰਾਉਣੇ ਸਭ ਤੋਂ ਪਹਿਲਾਂ। ਆਓ ਜੀ। ਲਓ ਜੀ, ਆਪਾਂ ਨੂੰ ਪਾਕਿਸਤਾਨ ਦੀ ਕਰੰਸੀ ਮਿਲ ਗਈ। ਇੱਧਰ ਅੰਕਲ ਜੀ ਗਿਣੀ ਜਾਂਦੇ ਨੇ। ਕਿਉਂ ਅੰਕਲ ਜੀ, ਖਾਸ ਨੋਟ ਬਣ ਗਿਆ ਨਾ? ਆਪਾਂ ਪੰਜ ਹਜ਼ਾਰ ਦਿੱਤਾ, ਆਪਾਂ ਇੱਧਰ ਬਣ ਗਿਆ ਆਪਣਾ ਸਾਢੇ ਤੇਰਾਂ ਹਜ਼ਾਰ ਰੁਪਇਆ, ਸਾਢੇ ਚੌਦਾਂ, ਸੌਰੀ, ਸਾਢੇ ਚੌਦਾਂ ਹਜ਼ਾਰ ਰੁਪਇਆ ਬਣ ਗਿਆ ਇੱਧਰ ਲਈ ਪਾਕਿਸਤਾਨ ਦਾ ਆਪਣਾ। ਦੇਖੋ, ਤਿੰਨ ਗੁਣਾ ਵੱਧ ਗਿਆ, ਮੰਨ ਲਓ ਤਿੰਨ ਗੁਣਾ ਵੱਧ ਗਿਆ ਹਨਾ। ਆ ਇੰਨੇ ਰੁਪਏ ਦਾ ਨਜ਼ਾਰਾ ਹੀ ਨਜ਼ਾਰਾ ਹੈ ਜੀ। ਹਾਂ, ਟਿਕਟ ਦੇ ਰੁਪਏ ਆਪਣੇ ਪੰਜ, ਦੂਜੇ ਆਪਾਂ ਇਹਦੇ ਵਿੱਚ ਹਜ਼ਾਰ ਰੁਪਏ ਦੇ ਦਿੰਦੇ ਨੇ ਆਪਣੇ ਵਰਤਣ ਵਾਸਤੇ ਐਕਸਟਰਾ। ਹਾਂਜੀ ਹਾਂਜੀ, ਆਓ ਜੀ, ਚੱਲੀਏ ਹੁਣ ਆਪਾਂ। ਹਾਂਜੀ, ਆਪਣੀ ਵੈਰੀਫਿਕੇਸ਼ਨ ਪਾਕਿਸਤਾਨ ਵੱਲੋਂ ਹੋ ਗਈ ਸਾਰੀ। ਤੁਸੀਂ ਆ ਪਾਕਿਸਤਾਨ ਦੀ ਸਟੈਂਪ ਦੇਖ ਸਕਦੇ ਹੋ ਲੱਗੀ ਹੋਈ ਦੋ ਹਜ਼ਾਰ ਪੱਚੀ। ਲਓ ਜੀ, ਇਧਰੋਂ ਪਾਕਿਸਤਾਨ ਦਾ ਪਾਣੀ ਪੀ ਰਹੇ ਨੇ ਤਾਇਆ ਜੀ। ਕਿਉਂ ਜੀ, ਨਸੀਬ ਹੋ ਗਿਆ ਪਾਕਿਸਤਾਨ ਦਾ ਪਾਣੀ? ਕਿਵੇਂ ਆ, ਠੀਕ ਆ ਕੰਮ?
ਠੀਕ ਹੈ,
ਠੰਡਾ ਵਧੀਆ? ਲੈ, ਓਕੇ ਕੰਮ
ਪੂਰਾ ਠੰਡਾ।
ਪੂਰਾ ਠੰਡਾ ਨਜ਼ਾਰਾ। ਤਾਂ ਪਾਣੀ ਪੀਣਾ ਪਾਕਿਸਤਾਨ ਦਾ? ਪੀਓ, ਪੀਣਾ ਪਾਣੀ ਪੀਓ, ਪਾਣੀ। ਪਾਕਿਸਤਾਨ ਦਾ ਪਾਣੀ ਪੀ ਲਿਆ ਇਸ ਵਕਤ। ਸਭ ਤੋਂ ਪਹਿਲਾਂ ਸਟਾਰਟਿੰਗ 'ਚ ਜਾ ਕੇ ਆਪਾਂ ਨੇ ਸੋਹਣਾ ਕੀਤਾ ਜਾ ਰਿਹਾ। ਦੇਖੋ ਇੱਧਰੋਂ ਹਰੇਕ ਸਤਿ ਸ਼੍ਰੀ ਅਕਾਲ ਬੁਲਾ- ਬੁਲਾਈ ਜਾ ਰਹੀ ਹੈ। ਤੁਸੀਂ ਦੇਖੋ, ਬੜਾ ਸੋਹਣਾ welcome ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਨਾਲ ਸਰਦਾਰ ਜੀ। ਬਈ ਯਾਰ, ਖੁਸ਼ੀ ਮਹਿਸੂਸ ਹੁੰਦੀ ਹੈ ਨਾ ਜਦੋਂ ਆਪਾਂ ਨੂੰ ਗੁਰੂ ਇੱਕ ਆਪਣੀ ਵੱਖਰੀ ਪਹਿਚਾਣ ਦੇ ਗਏ ਨੇ ਆਪਾਂ ਨੂੰ। ਬਹੁਤ ਸੋਹਣਾ ਬਈ, ਮੈਂ ਕਿਹਾ ਸਵਾਦ ਆ ਰਿਹਾ ਯਾਰ ਪਾਕਿਸਤਾਨ ਜਾ ਕੇ ਨਾ, ਲੱਗਦੀ ਨਹੀਂ ਹੈਗਾ ਵੀ ਆਪਾਂ ਕਿਤੇ ਹੋਰ ਫਿਰਦੇ ਆ। ਦੇਖੋ, ਇੰਨਾ ਸੋਹਣਾ welcome ਹੋ ਰਿਹਾ ਆਪਣਾ, ਬਹੁਤ ਸੋਹਣਾ ਬਾਈ। ਲਓ ਜੀ, ਆਪਾਂ ਛਕਦੇ ਹਾਂ ਪ੍ਰਸਾਦਾ। ਪ੍ਰਸਾਦ ਦੇ ਵਿੱਚ ਬਾਈ ਲੰਗਰ ਦੇ ਵਿੱਚ ਬਣਿਆ ਹੋਇਆ ਹੈਗਾ, ਤੁਹਾਨੂੰ ਦਿਖਾਉਣੇ ਆ। ਟਮਾਟਰ ਆ ਗਏ, ਆਲੂ ਆ ਗਏ ਤੇ ਨਾਲ ਚੌਲ ਵੀ ਨੇ। ਦੇਖੋ ਜੀ, ਪਾਇਓ ਜੀ ਚਾਵਲ ਜੀ,
ਮਟਰ ਪਨੀਰ, ਚੌਲ,
ਪਾ ਲਓ ਚਾਵਲ ਜੀ। ਲਓ ਜੀ, ਚਾਵਲ ਪੈ ਰਹੇ ਆਪਣੇ।
ਮਿੱਠੇ ਚੌਲ।
ਪਾਕਿਸਤਾਨ ਦਾ ਲੰਗਰ ਛਕ ਰਹੇ ਆ ਬਈ ਅੱਜ ਪਹਿਲੀ ਵਾਰ ਹਨਾ। ਪਾਕਿਸਤਾਨ ਦੀ ਰੋਟੀ, ਜਿਵੇਂ ਕਹਿੰਦੇ ਨੇ ਦਾਣੇ ਦਾਣੇ ਤੇ ਮੋਹਰ ਹੁੰਦੀ ਹੈ ਪ੍ਰਮਾਤਮਾ ਵੱਲੋਂ ਲਈ, ਅੱਜ ਬ- ਬਿਲਕੁਲ ਉਹੀ ਆ, ਦਾਣੇ ਦਾਣੇ ਤੇ ਮੋਹਰ। ਇਸ ਵਕਤ ਬੈਠੇ ਆਪਾਂ ਪਾਕਿਸਤਾਨ ਦੇ ਵਿੱਚ ਐਂਟਰ ਹੋਏ ਤੇ ਆਪਾਂ ਲੰਗਰ ਛਕ ਰਹੇ ਹਾਂ। ਹਾਂਜੀ ਦੋਸਤੋ ਨਾ, ਆਪਾਂ ਚਾਹ ਦਿਖਾਉਣੇ ਹਨਾ, ਚਾਹ ਦੇ ਵਿੱਚ ਫਰਕ ਕੀ ਆ। ਆਪਣੇ ਮਿੱਠੀ ਤੇ ਫਿੱਕੀ ਚਾਹ ਅਲੱਗ ਲਾਉਣੇ ਆ, ਪਰ ਇੱਥੇ ਮਿੱਠਾ ਆਪਣੀ ਲੋੜ ਮੁਤਾਬਕ ਪਾ ਸਕਦੇ ਆ ਆਪਾਂ। ਤੁਸੀਂ ਦੇਖ ਸਕਦੇ ਹੋ, ਆਪਾਂ ਲੈ ਕੱਪ ਚਾਹ ਪਾ ਕੇ। ਲਓ ਜੀ, ਮਿੱਠਾ ਜਿੰਨਾ ਪਾਉਣਾ ਤੁਸੀਂ ਨੇ, ਸ਼ੂਗਰ ਖੰਡ ਹਨਾ, ਲੋੜ ਮੁਤਾਬਕ ਪਾ ਸਕਦੇ ਹੋ।
ਬਹੁਤ ਇੰਨਾ ਖਾਣਾ ਜੀ, ਓਕੇ ਕੰਮ। ਲਓ ਜੀ ਸਰ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਦੋਸਤੋ ਬਈ ਨਾ ਹੋ ਗਏ ਹਨਾ ਗਾਹਾਂ ਬੱਸ ਦੇ ਵਿੱਚ ਚੜ੍ਹਨਾ, ਅੱਗੇ ਟਰੈਵਲ ਕਰਨਾ, ਜਿਹੜਾ ਸਫ਼ਰ ਕਰਨਾ। ਆਹ ਤਾਂ ਨੇ ਗੇਂਦੇ ਲਾਏ ਹੋਣੇ ਆ ਆਪਣੇ ਭਾਈ, ਇੰਨੀ ਧੱਕਾ ਕਰਦੇ ਨੇ। ਦੇਖੋ ਇੰਨੇ ਸੋਹਣੇ ਲਾਏ ਨੇ ਸਜਾਵਟ ਖਾਤਰ ਨਾ, ਆਪਾਂ ਆਪਦੇ ਘਰਾਂ 'ਚ ਤਾਂ ਲਾਉਂਦੇ ਨਹੀਂ, ਜਿਹੜੇ ਕਿਸੇ ਦੇ ਹੋਰ ਲਾਏ ਆਪਾਂ ਮਿੱਧੀ ਜਾਂਦੇ ਸਾਰੇ। ਉਹ ਦੇਖੋ ਕਿਵੇਂ ਮਿੱਧ ਰਹੇ ਨੇ ਬਈ। ਇੰਨੀ ਤੇਜ਼ੀ ਨਾ ਕਰਿਆ ਕਰੋ ਯਾਰ, ਆਰਾਮ ਨਾਲ ਚੜ੍ਹ ਜਾਇਆ ਕਰੋ, ਕਿਉਂ ਤੋੜੀ ਜਾਂਦੇ ਬੂਟੇ? ਆਹ ਦੇਖੋ, ਆਹ ਪਿਆ ਤੋੜੇ ਜੀ। ਇੱਧਰ ਵੀ ਇੱਕ ਤੋੜਿਆ ਬਈ। ਆਪਣੇ ਲੋਕਾਂ ਨੂੰ ਅਕਲ ਹੀ ਨਹੀਂ ਆਉਂਦੀ ਯਾਰ, ਰਹਿਣ ਸਹਿਣ ਦਾ ਚੱਜ ਹੀ ਨਹੀਂ ਹੈਗਾ, ਫੇਰ ਅਗਲਾ ਕਹਿੰਦਾ ਐਂ ਬੋਲਦਾ ਹੈ। ਤੁਸੀਂ ਆਹ ਦੇਖੋ ਕਿੰਨੇ ਸੋਹਣੇ ਲਾਏ ਨੇ, ਪਤਾ ਨਹੀਂ ਕਿਉਂ ਧੱਕਾ ਕਰਦੇ ਨੇ ਲੋਕ। ਵੀ ਜਦੋਂ ਬੱਸ ਨੰਬਰ ਬੋਲਿਆ, ਸੀਟ ਨੰਬਰ ਹੈਗਾ, ਸਾਰਾ ਕੁਝ ਸਾਰਿਆਂ ਨੂੰ ਲੈ ਕੇ ਜਾਣਗੇ। ਆਹ ਦੇਖੋ, ਆਪਾਂ ਐਜੂਕੇਟਡ ਪੜ੍ਹੇ ਲਿਖੇ ਹੋ ਕੇ ਵੀ ਇਹ ਚੀਜ਼ਾਂ ਕਰੀ ਜਾਂਦੇ ਆ ਬਈ, ਆਪਾਂ ਅਨਪੜ੍ਹ ਦੇ ਬਰੋਬਰ ਹੀ ਆ ਹਨਾ। ਇੰਨਾ ਸਤਿਕਾਰ ਕਰਿਆ ਨਾ ਇਹਨਾਂ ਲੋਕਾਂ ਨੇ ਬਈ, ਬਹੁਤ ਜ਼ਿਆਦਾ ਸੰਗਤ ਨੂੰ ਸ- ਪਿਆਰ ਕਰ ਰਹੇ ਨੇ। ਜੇ ਆਪਣੇ ਹੁਣ ਮੈਨੂੰ ਨਹੀਂ ਲੱਗਦਾ ਆਪਣੇ ਲੋਕ ਐਦਾਂ ਪਿਆਰ ਕਰਨਗੇ। ਭਰਾ ਬਣ ਕੇ ਐਦਾਂ ਨਾ ਕਰਿਆ ਕਰੋ, ਕੋਈ ਵੀ ਕਾਹਲੀ ਨਾ ਕਰਿਆ ਕਰੋ, ਤੇਜ਼ੀ ਨਾ ਕਰਿਆ ਕਰੋ। ਲੋ ਜੀ, ਆਪਣੀ ਆਪਣੀ ਬੱਸ ਨੰਬਰ ਹੈਗਾ ਬਾਰਾਂ ਤੇ ਸਮਾਨ ਰੱਖ ਰਹੇ ਹਾਂ ਆਪਾਂ ਹੁਣ ਸਾਰਾ ਬੱਸ ਦੇ ਵਿੱਚ। ਇਹ ਹੈਗੀ ਆ ਮਲਕ ਅਸਮਨੰਤ ਖਾਨ, ਸ੍ਰੀ ਗੁਰੂ ਨਾਨਕ ਦੇਵ ਜੀ ਪੰਜ ਸੌ ਛਪੰਜਾਵੇਂ ਪ੍ਰਕਾਸ਼ ਪੁਰਬ ਦੇ। ਬੱਸ ਨੰਬਰ ਇਸ ਤਰ੍ਹਾਂ ਦੇ ਨੇ, ਪੰਜਾਬ ਲਿਖ ਕੇ ਉੱਪਰ ਐਲ ਈ ਐਸ ਨੌ ਸੌ ਇੱਕੀ। ਦੇਖ ਸਕਦੇ ਤੁਸੀਂ ਬੱਸਾਂ ਸਾਰੇ ਦੇ ਬਲੈਕ ਸ਼ੀਸ਼ੇ, ਕਾਲੇ ਸ਼ੀਸ਼ੇ ਨੇ ਬੱਸਾਂ ਦੇ ਲੱਗੇ ਹੋਏ। ਬਸ ਇੱਕ ਬੇਨਤੀ ਕਰਦਾ ਬਾਈ, ਜਿਹੜੇ ਸ਼ਰਧਾਲੂ ਨੇ ਧੱਕਾ ਨਾ ਕਰਿਆ ਕਰੋ ਹਨਾ, ਆਰਾਮ ਨਾਲ ਚੱਲਿਆ ਕਰੋ, ਕੋਈ ਕਾਹਲੀ ਨਹੀਂ ਹੈਗੀ ਆਪਾਂ ਨੂੰ। ਸਾਰਿਆਂ ਨੇ ਇਕੱਠੇ ਲੈ ਕੇ ਤੁਰ ਕੇ ਆਣਗੇ। ਲਓ ਜੀ, ਅੰਦਰੋਂ ਬੱਸ ਦਾ ਜਿਹੜਾ ਨਜ਼ਾਰਾ ਇਸ ਤਰ੍ਹਾਂ ਦਾ, ਬਹੁਤ ਸੋਹਣੀ ਬੱਸ ਆ। ਤੇ ਤਾਇਆ, ਬੱਸ ਕਿਵੇਂ ਲੱਗੀ ਤੈਨੂੰ? ਬੱਸ ਲੱਗੀ ਕਿ ਕੁਛ?
ਬੱਸ ਬਹੁਤ ਸੋਹਣੀ ਆ ਭਾਈ, ਜਹਾਜ਼ ਵਰਗੀ ਹੈ।
ਤਾਇਆ ਕਹਿੰਦਾ ਬੱਸ ਜਹਾਜ਼ ਵਰਗੀ ਆ ਬਾਈ, ਇੰਨੀ ਸੋਹਣੀ ਬੱਸ ਆ, ਤੁਸੀਂ ਦੇਖ ਸਕਦੇ ਹੋ।
ਹਾਂ, ਪਹਿਲੀ ਵਾਰ ਬੈਠੇ ਜ਼ਿੰਦਗੀ 'ਚ ਇਹੋ ਜਿਹੀ ਬੱਸ 'ਚ।
ਘਰ ਬੈਠਾ ਦੇਖੋ ਬਾਈ, ਬਹੁਤ ਸੋਹਣੀ ਬੱਸ ਆ, ਸੀਟਾਂ ਊਟਾਂ ਬਹੁਤ ਸੋਹਣੀਆਂ ਨੇ। ਕਿਉਂ ਤਾਇਆ, ਠੀਕ ਆ? ਤੂੰ ਤਾਂ ਜਹਾਜ਼ ਚੜ੍ਹ ਕੇ ਆਇਆ, ਆਉਂਦਾ ਨੀ ਜਹਾਜ਼ ਵਰਗੇ ਨੇ ਯਾਰ ਬੱਸ 'ਚ ਬਹਿ ਕੇ।
ਠੀਕ ਹੈ, ਠੀਕ ਹੈ, ਹਾਂ ਵਧੀਆ।
ਠੀਕ ਹੈ, ਹਾਂਜੀ, ਆਪਾਂ ਬਾਘਾ ਬਾਰਡਰ ਤੋਂ ਨਨਕਾਣਾ ਸਾਹਿਬ ਵਾਲੇ ਇਸ ਵਕਤ ਤੁਰ ਪਏ। ਜਿਹੜਾ ਆਪਣਾ ਇੰਡੀਆ ਦਾ ਟਾਈਮ ਆ ਬਈ ਪੰਜਾਬ ਦਾ, ਉਹ ਹੈਗਾ ਪੌਣੇ ਤਿੰਨ ਦਾ ਟਾਈਮ, ਪਾਕਿਸਤਾਨ ਦਾ ਟਾਈਮ ਉਹ ਹੈਗਾ ਦੋ ਵੱਜ ਕੇ ਬਾਰਾਂ ਮਿੰਟ। ਮੰਨ ਲਓ ਵੀ ਜਿਹੜਾ ਅੱਧੇ ਘੰਟੇ ਟਾਈਮ ਦਾ ਫਰਕ ਆਪਣੇ ਨਾਲੋਂ, ਅੱਧਾ ਘੰਟਾ ਜਿਹੜਾ ਟਾਈਮ ਆ ਉਹ ਪਾਕਿਸਤਾਨ ਦਾ ਆਪਣਾ ਪਿੱਛੇ ਆ, ਦੇਖ ਸਕਦੇ ਹੋ।
ਨਾ ਚੱਲ ਜੇ ਕਿਸੇ ਤੋਂ ਠੀਕ ਤੇ।
ਤਾਹਾਂ ਲਾਈ ਹੋਈ ਆ, ਟੈਂਟ ਦੇਖਣੇ ਖਾਤਰ।
ਹਾਂਜੀ ਦੋਸਤੋ, ਇਸ ਵਕਤ ਆਪਾਂ ਬਾਬੇ ਨਾਨਕ ਦੀ ਜਨਮ ਭੂਮੀ ਧਰਤੀ ਨਨਕਾਣਾ ਸਾਹਿਬ ਪਹੁੰਚ ਗਏ। ਇੱਥੇ ਆਪਣੇ ਜਿਹੜੇ ਪੈਰ ਪਾਲੇ ਤੇ ਆਪਣਾ ਸਵਾਗਤ ਕੀਤਾ ਜਾ ਰਿਹਾ ਬਾਈ ਉਹਨਾਂ ਤੋਂ, ਬਾਈ ਸਲੀਮ ਤੇ ਐਮ ਅਰਸਲਾਨ।
ਅਰਸਲਾਨ।
ਅਰਸਲਾਨ। ਹੋਰ ਬਾਈ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਵਧੀਆ ਜੀ, ਤੁਹਾਡਾ ਬਹੁਤ ਅੱਲਾ ਦਾ ਬਹੁਤ ਅਹਿਸਾਨ ਹੈ।
ਜੀ।
ਤੁਹਾਨੂੰ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਦਿਲ ਦੀਆਂ ਅਥਾਹ ਗਹਿਰਾਈਆਂ ਤੋਂ welcome ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ।
ਪੰਜਾਬ ਪੁਲਿਸ ਤੇ ਨਨਕਾਣੇ ਪੁਲਿਸ ਵੱਲੋਂ ਤੁਹਾਨੂੰ ਬਹੁਤ ਬਹੁਤ welcome. ਬਾਬੇ ਦਾ ਖਾਸ ਕਰਮ ਆ ਤੁਹਾਡੇ ਤੇ ਕਿ ਤੁਸੀਂ ਬਾਬੇ ਦੇ ਚਰਨਾਂ ਵਿੱਚ ਆਏ ਹੋ।
ਜੀ ਜੀ।
ਔਰ ਸਾਨੂੰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇੰਨਾ welcome ਕਰੀਏ, ਇੰਨੀ ਖੁਸ਼ਾਮਦੀਦ ਕਹੀਏ, ਇੰਨਾ ਜੀ ਆਇਆਂ ਨੂੰ ਕਹੀਏ ਕਿ ਤੁਹਾਡੇ ਲੂੰ ਕੰਡੇ ਜਿਹੜੇ ਨਾ ਉਹ ਖੜੇ ਹੋ ਜਾਣ।
ਸਾਡੇ ਪਹਿਲੀ ਹੋ ਰਿਹਾ ਜਦੋਂ ਅਸੀਂ ਬਾਘਾ ਬਾਰਡਰ ਦੇ ਉੱਤੇ ਐਂਟਰ ਕੀਤਾ ਪਾਕਿਸਤਾਨ, ਸਾਨੂੰ ਇੰਨਾ ਵਧੀਆ welcome ਕੀਤਾ, ਬਹੁਤ ਸੋਹਣਾ ਲੱਗਿਆ ਸਾਨੂੰ।
ਇੱਥੇ ਅੱਗੇ ਸਰਦਾਰ ਜੀ ਆਏ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਹੈ, ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਜਾਰੀ ਹੈ।
ਅਸੀਂ ਅਸੀਂ ਅਸੀਂ
ਜੀ, ਆ ਰਿਹਾ ਵੀਰੇ, ਆ ਰਿਹਾ।
ਅਸੀਂ ਅਸੀਂ ਨਨਕਾਣਾ ਪੁਲਿਸ, ਪੰਜਾਬ ਪੁਲਿਸ, ਪਾਕਿਸਤਾਨ ਦੀ ਗਵਰਨਮੈਂਟ ਦੱਸਣਾ ਚਾਹੁੰਦੀ ਆ ਭਾਈ ਆਲਮੀ ਦੁਨੀਆ ਨੂੰ ਵੀ ਅਸੀਂ ਪੰਜਾਬੀ ਆ, ਸਾਡਾ ਖੂਨ ਇੱਕ ਆ, ਸਾਡਾ ਪੰਜਾਬ ਇੱਕ ਆ, ਸਾਡੇ ਵਿੱਚ ਕੋਈ ਫਰਕ ਨਹੀਂ।
ਜੀ। ਜੀ।
ਜਿਹੜੇ ਭਾਈ ਵੇਖਦੇ ਪਏ ਸਾਡੀ ਵੀਡੀਓ, ਉਹ ਲਾਜ਼ਮੀ ਪਾਕਿਸਤਾਨ ਵਿੱਚ ਪੰਜਾਬ 'ਚ ਆਵੋ, ਸ੍ਰੀ ਗੁਰੂ ਨਨਕਾਣਾ ਸਾਹਿਬ ਪਹੁੰਚੋ, ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੋ।
ਜੀ।
ਇੱਥੇ ਉਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਸਾਡਾ ਖੂਨ ਹੋ, ਅਸੀਂ ਤੁਹਾਡੇ ਹਾਂ, ਤੁਸੀਂ ਸਾਡੇ।
ਜੀ। ਕੋਈ ਕੋਈ ਡਰਾਬੇ ਵਾਲੀ ਗੱਲ ਨਹੀਂ ਹੈਗੀ।
ਕੋਈ ਇੱਥੇ ਦਾਬੇ ਵਾਲੀ ਕੋਈ ਗੱਲ ਨਹੀਂ, ਆਪਣੇ ਘਰ ਵਾਲੀ ਗੱਲ ਆ।
ਜੀ ਜੀ ਜੀ।
ਬਾਕੀ ਲਵ you ਸਾਰਿਆਂ ਬਾਈਆਂ ਨੂੰ।
ਓਕੇ ਬਾਈ, ਧੰਨਵਾਦ ਤੁਹਾਡਾ। ਵਿਖੇ ਗੁਰੂ ਨਾਨਕ ਦੇਵ ਜੀ ਪਵਿੱਤਰ ਧਰਤੀ ਉੱਤੇ ਪਹੁੰਚ ਗਏ ਆਪਾਂ। ਆਪਾਂ ਨੂੰ ਤਕਰੀਬਨ ਜੀ ਢਾਈ ਘੰਟੇ ਦਾ ਰਸਤਾ ਲੱਗਿਆ, ਰਸਤੇ 'ਚ ਹੌਲੀ ਹੌਲੀ ਹੁੰਦੇ ਹੋਏ ਨਾ, ਤੇ ਆਪਾਂ ਉਰੇ ਆ ਗਏ ਸੀ ਤਕਰੀਬਨ ਪੰਜ ਸਾਢੇ ਪੰਜ ਵਜੇ। ਉਸ ਤੋਂ ਬਾਅਦ ਆਪਾਂ ਨੂੰ ਕਮਰਾ ਮਿਲ ਗਿਆ, ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ। ਤੇ ਬਾਕੀ ਜਿਹੜੇ ਆਪਣੇ ਨਾਲ ਦੇ ਸਾਥੀ ਨੇ, ਆਪਾਂ ਉਹਨਾਂ ਤੋਂ ਪੁੱਛਦੇ ਹਾਂ। ਤਾਈ ਤੁਹਾਨੂੰ ਕਿਵੇਂ ਲੱਗ ਰਿਹਾ ਉਰੇ ਦਾ ਪ੍ਰੋਗਰਾਮ?
ਬਹੁਤ ਵਧੀਆ ਪ੍ਰਬੰਧ ਲੱਗਿਆ ਜੀ, ਬਹੁਤ ਵਧੀਆ। ਸਰ- ਸਰਕਾਰਾਂ ਨੇ, ਪ੍ਰਸ਼ਾਸਨ ਨੇ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਹੈ ਸਿੱਖ ਸੰਗਤ ਦਾ।
ਹਾਂਜੀ। ਬਾਬਾ ਜੀ, ਤੁਸੀਂ ਕਹਿਣਾ ਚਾਹੋਗੇ ਜੀ?
ਸਾਨੂੰ ਤਾਂ ਜੀ ਬਹੁਤ ਚਿਰਾਂ ਤੋਂ ਉੱਤੇ ਉਡੀਕਾਂ ਸੀ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਉਣ ਦੀ ਖਾਤਰ।
ਜੀ।
ਪਹਿਲਾਂ ਗਵਈਏ ਵੀ ਗਾ ਕੇ ਗਏ ਨੇ ਵੀ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਤੇਰਾ ਨਨਕਾਣਾ। ਜੀ ਬਿਲਕੁਲ ਜੀ।
ਇਹ ਬਿਲਕੁਲ ਸੱਚੀਆਂ ਗੱਲਾਂ ਸਰਕਾਰਾਂ ਨੇ ਕੀਤੀਆਂ ਨੇ, ਪਰ ਸਾਨੂੰ ਸਾਡੇ ਗੁਰੂ ਨਾਨਕ ਦੇਵ ਜੀ ਨਾਲ ਇੰਨਾ ਪਿਆਰ ਹੈ, ਅੱਜ ਇੰਨੇ ਖੁਸ਼ ਹੋਏ ਆ ਨਨਕਾਣਾ ਸਾਹਿਬ ਦੇ ਦਰਸ਼ਨ ਕਰਕੇ ਕਿ ਸਾਡੇ ਪਹਿਲੇ ਗੁਰੂ ਦਾ ਜੋ ਜਨਮ ਸਥਾਨ ਹੈ ਉਹਦੇ ਉੱਤੇ ਪਹੁੰਚਿਆ।
ਜੀ
ਅਸੀਂ ਬਹੁਤ ਖੁਸ਼ੀ ਹਾਂ, ਬਹੁਤ ਹੀ ਅਸੀਂ ਇਹਨਾਂ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ।
ਜੀ।
ਅਸੀਂ ਇਹ ਪਾਕਿਸਤਾਨੀਆਂ ਨਾਲ ਵੀ ਆਪਣਾ ਭਾਈਚਾਰਾ ਕਾਇਮ ਰੱਖਣ ਲਈ ਬਿਲਕੁਲ ਸਹਿਮਤ ਹਾਂ, ਜੋ ਕਿ ਸਾਡੇ ਇੱਕ ਦੋ ਅਮ, ਜਿਹੜੇ ਵੀਜ਼ੇ ਨੇ ਉਹ ਕੈਂਸਲ ਹੋ ਗਏ। ਸਾਡਾ ਸਾਨੂੰ ਉਹਨਾਂ ਦਾ ਵੀ ਦੁੱਖ ਹੈ ਵੀ ਉਹ ਵੀਜ਼ੇ ਕੈਂਸਲ ਹੋਣੇ ਹੀ ਨਹੀਂ ਚਾਹੀਦੇ।
ਹਰ ਇੱਕ ਨੂੰ ਵੀਜ਼ਾ ਮਿਲਣਾ ਚਾਹੀਦਾ।
ਸਰਕਾਰਾਂ ਨੂੰ ਇਦੋਂ ਵਧੀਆ ਨੀਤੀਆਂ ਅਪਣਾਉਣੀਆਂ ਚਾਹੀਦੀਆਂ ਨੇ, ਸਾਡਾ ਭਾਈਚਾਰਾ ਪਾਕਿਸਤਾਨ ਨਾਲ ਹੋਰ ਵਧੇ।
ਇਹ ਰਾਤ ਦਾ ਦ੍ਰਿਸ਼ ਆ ਜੀ ਦਰਬਾਰ ਸਾਹਿਬ ਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹਨਾ। ਦੀਪਮਾਲਾ ਕੀਤੀ ਹੋਈ ਆ, ਲਾਈਟਾਂ ਵਗੈਰਾ ਲੱਗ ਰਹੀਆਂ ਨੇ ਸਾਰੀਆਂ, ਐਲਈਡੀ ਲਾਈਟ ਵਗੈਰਾ ਲੱਗੀ ਹੋਈ ਆ। ਧੰਨ ਗੁਰੂ ਨਾਨਕ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਦੇਖ ਸਕਦੇ ਐਲਸੀਡੀ ਲੱਗੀ ਇੱਧਰ ਬਾਈ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸਰਕਾਰ ਵੱਲੋਂ, ਮਨ ਖੁਸ਼ ਹੋ ਗਿਆ ਜੀ ਇੱਥੇ ਆ ਕੇ। ਮਨ ਨੂੰ ਇੰਨੀ ਸ਼ਾਂਤੀ ਮਿਲੀ ਹੈ ਨਾ ਬਾਈ, ਬਹੁਤ ਜ਼ਿਆਦਾ ਸ਼ਾਂਤੀ ਮਿਲੀ ਹੈ ਮਨ ਨੂੰ ਅੱਜ ਆ ਕੇ। ਇਕੱਠ ਬਹੁਤ ਆ ਕਿਉਂਕਿ ਕਾਫੀ ਸੰਗਤ ਆਈ ਆ ਤੇ ਇੱਥੋਂ ਲੋਕਲ ਜਿਹੜੇ ਉਹ ਵੀ ਸੰਗਤ ਆ ਰਹੀ ਹੈ ਨਾ ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ, ਰਾਤ ਦੇ ਦਰਸ਼ਨ ਦਿਦਾਰੇ ਕਰ ਸਕਦੇ ਹੋ ਦਰਬਾਰ ਸਾਹਿਬ ਦੇ, ਫੁੱਲਾਂ ਨਾਲ ਬਹੁਤ ਸੋਹਣਾ ਸਜਾਇਆ ਹੋਇਆ ਸਾਰੇ ਪਾਸੇ।
ਤੇ ਦੇਖੋ ਤੁਸੀਂ ਫੁੱਲ ਬਹੁਤ ਹੀ ਜ਼ਿਆਦਾ ਓਰੀਜਨਲ ਨੇ ਬਾਈ, ਗੁਲਾਬ ਦੇ ਫੁੱਲ ਬਿਲਕੁਲ ਦੇਖੋ ਮੁਰਝਾ ਰਹੇ ਨੇ। ਇੱਧਰ ਛੋਟੀਆਂ ਬੱਚੀਆਂ ਸੇਵਾ ਕਰ ਰਹੀਆਂ ਨੇ। ਸੰਗਤ ਨੂੰ ਬੇਨਤੀ ਹੈ ਇੱਕ ਬਾਈ ਬਣ ਕੇ ਸਾਰੇ ਲਾਈਨ ਦੇ ਵਿੱਚ ਹੀ ਆਇਆ ਕਰੋ ਹਨਾ, ਜਿਹੜੇ ਵੀ ਆਉਂਦੇ ਗੁਰਧਾਮਾਂ ਦੇ, ਕਿਤੇ ਵੀ ਜਾਂਦੇ ਆਪਾਂ ਸਾਰੇ ਲਾਈਨ ਦੇ ਵਿੱਚ। ਲਓ ਜੀ, ਦਰਸ਼ਨ ਦਿਦਾਰੇ ਤੁਹਾਨੂੰ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਰਵਾ ਰਹੇ ਇਸ ਵਕਤ। ਉੱਪਰ ਸ੍ਰੀ ਗੁਰੂ ਨਾਨਕ ਦੇਵ ਦੀ ਤਸਵੀਰ ਆ, ਬਾਲਾ ਤੇ ਮਰਦਾਨਾ ਸਾਈਡ ਤੇ ਖੜੇ ਨੇ। ਪੂਰੇ ਵੇਖ ਕੇ ਬਣਾਵਾਂ। ਲਓ ਜੀ, ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ। ਬਾਬੇ ਦੀ ਕਿਰਪਾ ਨਾਲ ਪਹੁੰਚ ਗਏ ਨਨਕਾਣਾ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਰਾਤ ਦੇ ਇੱਕ ਵਜੇ ਦੇ ਤਕਰੀਬ ਦੱਸਿਆ ਜਾ ਰਿਹਾ, ਇੱਕ ਸਵਾ ਇੱਕ ਵਜੇ ਦੇ ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨੇ, ਪਾਠ ਚੱਲ ਰਹੇ ਨੇ, ਨਿਰੰਤਰ ਸੇਵਾ ਅਖੰਡ ਪਾਠ ਸਾਹਿਬ ਚੱਲ ਰਹੇ ਆ। ਬਹੁਤ ਸੋਹਣੀ ਸਜਾਵਟ ਕੀਤੀ ਹੈ ਪਾਲਕੀ ਦੀ।
ਫੋਟੋ ਖਿੱਚਦੇ ਨੇ।
ਇਹ ਸਿੰਘਾਸਨ ਪਲੰਘ ਲਾਇਆ ਹੋਇਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਪਲੰਘ ਲਾਇਆ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਸੋਹਣਾ ਸਿੰਘਾਸਨ ਬਣਾਇਆ ਗਿਆ ਬੈੱਡ ਦੇ ਉੱਪਰ। ਇਹ ਰਾਤ ਦੇ ਦੀਵਾਨ ਸਜੇ ਹੋਏ ਨੇ ਜੀ, ਸੰਗਤ ਬੈਠੀ ਆ, ਆਨੰਦ ਮਾਣ ਰਹੀ ਹੈ ਕੀਰਤਨ ਦਾ। ਦੇਖ ਸਕਦੇ ਹੋ। ਦੇਖ ਸਕਦੇ ਹੋ ਸੰਗਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਬਈ ਹਨਾ। ਜਿਹਦਾ ਵੀਜ਼ਾ ਮਿਲਦਾ ਜ਼ਰੂਰ ਆਓ ਬਾਈ, ਦਰਸ਼ਨ ਦੀਦਾਰੇ ਕਰੋ। ਉੱਪਰ ਪੰਡਾਲ ਦੇਖੋ ਜੀ, ਬਹੁਤ ਸੋਹਣਾ ਸਜਾਇਆ ਹੋਇਆ। ਲਓ ਜੀ, ਕੀਰਤਨ ਦਾ ਆਨੰਦ ਮਾਣੋ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮੈਂ ਪਠਾਇਆ। ਸਮੂਹ ਅੱਜ ਨੂੰ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼।